ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਾਰੇ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਹਾਂਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਨੱਪਣਾ ਨਾ ਭੁੱਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ। ਅੱਜ ਤੁਹਾਨੂੰ ਦੋ ਚੀਜ਼ਾਂ ਬਾਰੇ ਦੱਸਣ ਲੱਗੀ ਹਾਂ ਮੈਂ। ਇੱਕ ਤਾਂ ਨਜ਼ਰ ਬਾਰੇ, ਦੂਜਾ ਤੁਹਾਡਾ ਕਾਰੋਬਾਰ ਚੱਲਦਾ ਨਹੀਂ, ਕਿਸੇ ਨੇ ਬੰਨਤਾ, ਜਾਂ ਫਿਰ ਤੁਹਾਡੇ ਲੜਕਾ ਲੜਕੀ ਦਾ ਰਿਸ਼ਤਾ ਬੰਨਤਾ। ਇਹ ਅੱਜ ਕੱਲ੍ਹ ਆਮ ਜਿਹੀ ਗੱਲ ਆ। ਜਾਂ ਫਿਰ ਨਜ਼ਰ, ਜਾਂ ਫਿਰ ਕਈ ਵਾਰੀ ਲੋਕਾਂ ਦਾ ਅੰਤ ਹੁੰਦਾ, ਜਰਨਾ ਮੁਸ਼ਕਲ ਹੋ ਜਾਂਦਾ, ਕੋਈ ਤੰਤਰ ਮੰਤਰ ਜੰਤਰ ਟੂਣਾ ਮਾਣਾ ਕਰਵਾ ਦੇਣਾ, ਜਾਂ ਫਿਰ ਤੁਸੀਂ ਆਪਦੇ ਘਰ ਵਿੱਚ ਕੋਈ ਪ੍ਰੋਗਰਾਮ ਰੱਖਿਆ, ਕੋਈ ਇਹੋ ਜਿਹਾ ਬੰਦਾ ਆਇਆ ਜਿਹਨੇ ਤੁਹਾਡੇ ਘਰ ਨੂੰ ਢੋਕ ਨਜ਼ਰ ਲਾ ਦਿੱਤੀ। ਕਰਨ ਵਾਲੇ ਬਹੁਤ ਕੁਝ ਕਰ ਦਿੰਦੇ ਨੇ। ਦੁਕਾਨ ਵਧੀਆ ਚੱਲਦੀ, ਚੱਲਦੀ ਚੱਲਦੀ ਬੰਦ ਹੋ ਜਾਂਦੀ ਹੈ। ਕਾਰੋਬਾਰ ਵਧੀਆ ਚੱਲਦਾ, ਚੱਲਦਾ ਚੱਲਦਾ ਅਚਾਨਕ ਬੰਦ ਹੋ ਜਾਂਦਾ। ਇਹ ਛੋਟੀ ਛੋਟੀਆਂ ਗੱਲਾਂ ਨੇ। ਜਾਂ ਫਿਰ ਕਈ ਵਾਰੀ ਆਪਾਂ ਕਹਿ ਦਿੰਦੇ ਜੀ ਸਾਡੇ ਕੋਲ ਤਾਂ ਪੈਸਾ ਹੀ ਨਹੀਂ ਟਿਕਦਾ, ਕਮਾਈ ਬਥੇਰੀ ਕਰਦੇ ਆ, ਪੈਸਾ ਨਹੀਂ ਟਿਕਦਾ। ਇਹ ਤਾਂ ਅੱਜ ਕੱਲ੍ਹ ਮੈਂ ਬਹੁਤ ਲੋਕਾਂ ਤੋਂ ਸੁਣਦੀ ਹਾਂ, ਬਹੁਤ ਮੈਸੇਜ ਆਉਂਦੇ ਸੀ। ਚਲੋ ਹੁਣ ਮੈਂ ਇੰਨੇ ਯਾਨੀ ਮਤਲਬ ਉੱਧਰ ਬੰਦ ਕਰਤਾ, ਕਿਉਂਕਿ ਜਿਹੜੇ ਲੋਕੀ ਫੋਨ ਸੀ, ਫੋਨ 24 ਘੰਟੇ ਕਰਦੇ ਨੇ, ਦਿਨ ਭਰ ਰਾਤ ਕਰੀ ਜਾਂਦੇ ਨੇ, ਜਿਵੇਂ ਮਸ਼ੀਨ ਹੁੰਦਾ ਐਂ ਫੋਨ ਚੱਲੀ ਜਾਂਦਾ ਸੀ। ਉਹਦੇ ਕਰਕੇ ਮੇਰੇ ਉੱਤੇ ਟੈਕਸ ਪੈ ਗਿਆ। ਕਿਉਂ ਟੈਕਸ ਐਂ ਪਿਆ? ਅਗਲੇ ਹੁਣ ਸਰਕਾਰਾਂ ਵੀ ਸਮਝ ਇੰਨਾ ਜਿਹੜੇ ਇਨਸਾਨ ਨੂੰ ਫੋਨ ਆਉਂਦੇ ਨੇ, ਉਹਦੇ ਪਤਾ ਨਹੀਂ ਕੀ ਕੰਮ ਕਰਦਾ ਹੋਊਗਾ, ਕਿੰਨਾ ਕੁ ਉਹਦੇ ਕੋਲੇ ਪੈਸਾ ਵੀ ਆਉਂਦਾ ਹੋਊਗਾ। ਇਹ ਤਾਂ ਆਪਾਂ ਨੂੰ ਆਮ ਜਿਹੀ ਗੱਲ ਹੈ ਕਿ ਨਹੀਂ? ਚੈੱਕ ਕਰਵਾਉਣ ਵਾਲੀਆਂ ਗੱਲਾਂ ਤਾਂ ਬਹੁਤ ਦੂਰ ਚਲੇ ਜਾਂਦੇ ਨੇ, ਹੈ ਕਿ ਨਹੀਂ? ਪਰ ਉਹਨਾਂ ਨੂੰ ਇੱਕ ਚੀਜ਼ ਦਾ ਡਾਊਟ ਹੋ ਜਾਂਦਾ ਵੀ ਜਦੋਂ ਕੋਈ ਇੰਨਾ ਕਿਸੇ ਕੋਲੇ ਫੋਨ ਆਉਂਦੇ ਨੇ, ਬਹੁਤ ਬਿਜ਼ਨਸ ਬੰਦਾ, ਬਿਜ਼ਨਸਮੈਨ ਵੱਡਾ ਹੋਊਗਾ, ਹੈ ਕਿ ਨਹੀਂ, ਤਾਂ ਹੀ ਇੰਨੇ ਫੋਨ ਆਉਂਦੇ ਨੇ। ਅਤੇ ਉਹਦੇ ਕਰਕੇ ਮੈਂ ਮਾਫੀ ਚਾਹੁੰਦੀ ਹਾਂ, ਮੈਨੂੰ ਫੋਨ ਕੋਈ ਨਾ ਕਰੋ, ਨਾ ਹੀ ਮੈਨੂੰ ਮੈਸੇਜ ਕਰੋ। ਤੁਸੀਂ ਹਾਂ ਕਮੈਂਟ ਬਾਕਸ ਦੇ ਵਿੱਚ ਲਿਖੋ ਆਪਦੇ ਜਿਹੜੇ ਤੁਹਾਡੇ ਕਮੈਂਟ ਨੇ, ਤੁਸੀਂ ਆਪਦੇ ਸਭ ਦੇ ਦੇਖੋ YouTube 'ਤੇ ਬਣਾਏ ਹੋਏ ਨੇ ਤੁਹਾਡੇ ਚੈਨਲ, ਤੁਸੀਂ ਚੈਨਲ ਨੂੰ ਔਨ ਕਰੋ, ਇੱਕ ਫੋਟੋ ਲਾ ਕੇ, ਛੋਟੇ ਬੱਚੇ ਦੀ ਫੋਟੋ ਲਾ ਦਿਓ, ਕਿਸੇ ਗੁਰੂ ਦੀ ਫੋਟੋ ਲਾ ਦਿਓ। ਤੁਸੀਂ ਆਪਦਾ ਕਮੈਂਟ ਤਾਂ ਤੁਸੀਂ ਤਾਂ ਮੇਰੇ 'ਤੇ ਕਰਨਾ, ਜਦੋਂ ਮੈਂ ਲਿਖੂੰ, ਮੈਂ ਪੜ੍ਹ ਲਿਆ ਕਮੈਂਟ, ਤੁਸੀਂ ਉਦੋਂ ਬਾਅਦ ਡਿਲੀਟ ਕਰ ਦਿਓ। ਅਤੇ ਦੇਖੋ ਇਹ ਗੱਲ ਜ਼ਰੂਰੀ ਤੁਹਾਨੂੰ ਕਰਨੀ ਪੈਣੀ ਆ। ਕਈ ਵਾਰੀ ਹਾਂ ਮੈਂ ਤੁਹਾਡਾ ਕਮੈਂਟ ਪੜ੍ਹਦੀ ਹਾਂ, ਪੜ੍ਹਨ ਤੋਂ ਬਾਅਦ ਮੈਂ ਤੁਹਾਨੂੰ ਜਿਹੜੀ ਕੋਈ ਤੁਹਾਨੂੰ ਪ੍ਰੋਬਲਮ ਹੋਊਗੀ, ਦੇਖੋ ਜਦੋਂ ਮੇਰੇ ਕੋਲ 6-7 ਬੰਦਿਆਂ ਦੀਆਂ ਪ੍ਰੋਬਲਮਾਂ ਇਕੱਠੀਆਂ ਹੋ ਜਾਂਦੀਆਂ ਨੇ, ਫਿਰ ਮੈਂ ਉਹੋ ਜਿਹੀ ਵੀਡੀਓ ਬਣਾਉਂਦੀ ਹਾਂ। ਹੁਣ ਮੇਰੇ ਇਹ ਇੰਨਾ ਟਾਈਮ ਫੇਸਬੁੱਕ 'ਤੇ ਨਹੀਂ ਹੁੰਦਾ ਵੀ ਆਪਾਂ ਉੱਥੇ 15 ਮਿੰਟ, 10 ਮਿੰਟ, 5 ਮਿੰਟ ਦੀ ਵੀਡੀਓ ਬਣਾ ਲਈਏ। ਉੱਥੇ ਤਾਂ ਸਿਰਫ ਬਣਦੀ ਆ 1.5 ਮਿੰਟ ਦੀ, ਅੱਧੇ ਮਿੰਟ ਦੀ, 1 ਮਿੰਟ ਦੀ, ਇਹ ਤੋਂ ਜ਼ਿਆਦਾ ਉੱਥੇ ਕੋਈ ਵੀਡੀਓ ਨਹੀਂ ਬਣਾ ਸਕਦੇ। ਜੇ ਬਣਾਉਂਦੇ ਵੀ ਆ ਤਾਂ ਉਹ ਕੱਟ ਹੀ ਜਾਂਦੇ ਵੀਡੀਓ, ਕਿਸੇ ਦੇ ਸਮਝ ਨਹੀਂ ਆਉਂਦੀ ਹੈਗੀ, ਨਾ ਹੀ ਸਮਝਾਉਣ ਦਾ ਟਾਈਮ ਮਿਲਦਾ। ਹਾਂਜੀ, ਹੁਣ ਆਪਾਂ ਜਾਂਦੇ ਹਾਂ ਉੱਥੇ ਨਜ਼ਰ ਦੋਸ਼ ਜਾਂ ਫਿਰ ਤੁਹਾਡੇ ਕਿਸੇ ਨੇ ਕੁਝ ਕੀਤਾ ਕਰਾਇਆ।
ਤੁਸੀਂ ਕੀ ਕਰਨਾ, ਲਾਲੜੀ ਹੁੰਦੀ ਆ, ਪਿਛਲੀਆਂ ਬੁੜੀਆਂ ਨੂੰ ਸਾਰੀਆਂ ਨੂੰ ਪਤਾ, ਜਿਹੜੇ ਮੇਰੇ ਏਜ ਦੇ ਲੋਕਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ। ਤੇ ਲਾਲੜੀ ਹੁੰਦੀ ਆ ਲਾਲ ਤੇ ਕਾਲੀ, ਸੁਨਿਆਰਾਂ ਤੋਂ ਵੀ ਮਿਲ ਜਾਂਦੀ ਆ ਉਹ, ਤੇ ਬਾਕੀ ਪੂਜਾ ਵਾਲੀ ਦੁਕਾਨ ਤੋਂ ਵੀ ਮਿਲ ਜੂ ਤੁਹਾਨੂੰ। ਤੁਸੀਂ ਉਹ 11 ਲਾਲੜੀਆਂ ਲੈਣੀਆਂ ਨੇ, ਲਾਲ ਹੁੰਦੀਆਂ ਨੇ ਤੇ ਮੂੰਹ ਉਹਨਾਂ ਦਾ ਕਾਲਾ ਹੁੰਦਾ। ਉਹਨਾਂ ਨੂੰ ਤੁਸੀਂ ਇੱਕ ਦਿਨ ਵਾਸਤੇ ਆਪਦੇ ਪੂਜਾ ਸਥਾਨ ਦੇ ਵਿੱਚ ਰੱਖਣਾ, ਸਾਰੇ ਘਰ ਦੇ ਵਿੱਚ ਘੁਮਾਉਣੀਆਂ ਨੇ ਪਹਿਲਾਂ ਉਹ। ਘੁਮਾਉਣ ਤੋਂ ਬਾਅਦ ਤੁਸੀਂ ਇੱਕ ਦਿਨ ਉਹਨਾਂ ਨੂੰ ਪੂਜਾ ਸਥਾਨ ਵਿੱਚ ਰੱਖਣਾ, ਦੂਜੇ ਦਿਨ ਤੁਸੀਂ ਉਹਨਾਂ ਨੂੰ ਆਪਦੇ ਕੋਲ ਰੱਖਣਾ, ਤੀਜੇ ਦਿਨ ਤੁਸੀਂ ਕਿਸੇ ਵੀ ਮਿੱਟੀ ਦੇ ਭਾਂਡੇ ਵਿੱਚ ਕਪੂਰ ਪਾਉਣਾ, ਕਪੂਰ ਪਾ ਕੇ ਕਿਸੇ ਵੀ ਦਿਸ਼ਾ 'ਚ ਰੱਖ ਕੇ ਉਹਨਾਂ ਨੂੰ ਤੁਸੀਂ ਸਾੜ ਦੇਣਾ। ਸਾੜਨ ਤੋਂ ਬਾਅਦ ਜਿਹੜੀ ਉਹਨਾਂ ਦੀ ਬਚੀ ਖੁਚੀ ਰਾਖ ਆ, ਉਹਨੂੰ ਬਾਹਰ ਸੁੱਟ ਦੇਣਾ। ਹਾਂਜੀ, ਇਹ ਤਾਂ ਹੋ ਗਿਆ ਨਜ਼ਰ ਤੋਂ। ਨਜ਼ਰ ਵੀ ਇਹਨਾਂ ਜਾਊਗੀ, ਕੀਤਾ ਕਰਾਇਆ ਵੀ ਤੇ ਜਾਦੂ ਟੂਣਾ ਜੋ ਵੀ ਤੁਹਾਨੂੰ ਸ਼ੱਕ ਪੈਂਦੀ ਵੀ ਸਾਨੂੰ ਕੁਛ ਲੱਗਦਾ ਵੀ ਇਸ ਤਰ੍ਹਾਂ ਦਾ ਕੀਤਾ ਕਰਾਇਆ ਹੈਗਾ ਵਾ, ਇਹ ਚੀਜ਼ਾਂ ਤੁਹਾਡੀਆਂ ਪਹਿਲੇ ਦਿਨ ਤੋਂ ਹੀ ਖਤਮ। ਅਗਰ ਤੁਸੀਂ 5-7 ਵਾਰ ਇੱਕਣ ਕਰ ਲਿਆ, ਤੁਹਾਨੂੰ ਆਪਦੇ ਆਪ ਨੂੰ ਮਹਿਸੂਸ ਹੋਊਗਾ। ਤੁਸੀਂ ਇੱਕ ਇਹ ਨਾ ਕਿ ਕਿੰਨੇ ਦਿਨ ਕਿੰਨੇ ਦਿਨ, ਜਦ ਤੁਹਾਨੂੰ ਫਰਕ ਪਊਗਾ, ਫਰਕ ਤਾਂ ਤਾਂ ਹੀ ਪਊਗਾ ਨਾ, ਇੱਕ ਅੱਧੇ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ। ਤੁਸੀਂ ਘੱਟ ਤੋਂ ਘੱਟ ਕਰਕੇ ਤਾਂ ਦੇਖਿਆ ਕਰੋ ਨਾ 5-7 ਵਾਰ, ਫੇਰ ਹੀ ਫਰਕ ਪੈਂਦਾ। ਹਾਂ, ਕਈ ਕੰਮ ਹੈਗੇ ਨੇ ਜਿਹੜੇ 24 ਘੰਟੇ ਦੇ ਵਿੱਚ ਵਿੱਚ ਰਿਜ਼ਲਟ ਦੇਣ ਵਾਲੇ ਹੁੰਦੇ ਨੇ, ਉਹ ਹੁੰਦਾ ਪੈਸਿਆਂ ਵਾਲੀ ਚੀਜ਼, ਜਾਂ ਜਿਵੇਂ ਡਿਪਰੈਸ਼ਨ ਜਾਂ ਬੰਦਾ ਉਹ ਜਦੇ ਤੁਰੰਤ ਕੀਤਾ ਤੇ ਬੰਦਾ ਠੀਕ ਹੋ ਗਿਆ, ਉਹ ਡਿਪਰੈਸ਼ਨ ਆ। ਇੱਕ ਉਹੀ ਡਿਪਰੈਸ਼ਨ ਅਸੀਂ ਡਾਕਟਰਾਂ ਕੋਲੇ ਜਾਂਦੇ ਹਾਂ ਤਾਂ ਕਿੰਨੀਆਂ ਦਵਾਈ ਖਾਣੀ ਪੈਂਦੀ ਆ। ਅੱਜ ਤੁਹਾਨੂੰ ਮੈਂ ਇਹਦੇ ਨਾਲ ਹੀ ਦੱਸਣ ਲੱਗੀ ਹਾਂ, ਤੁਹਾਡੀ ਦੁਕਾਨ ਨਹੀਂ ਚੱਲਦੀ, ਤੁਹਾਡੀ ਫੈਕਟਰੀ ਨਹੀਂ ਚੱਲਦੀ, ਤੁਹਾਡਾ ਕੋਈ ਵੀ ਕੰਮ ਆ ਜਿਹੜਾ ਚੱਲਦਾ ਨਹੀਂ, ਭਾਵੇਂ ਕਾਰ ਆ, ਭਾਵੇਂ ਤੁਹਾਡੀ ਬੱਸ ਆ, ਭਾਵੇਂ ਤੁਹਾਡਾ ਟਰੱਕ ਆ, ਭਾਵੇਂ ਤੁਹਾਡੀ ਕੰਪੈਨ ਆ, ਹੈਂ। ਫਿਰ ਤੁਸੀਂ ਪੁੱਛੋ ਸਾਡਾ ਤਾਂ ਆਹ ਚੀਜ਼ ਨਹੀਂ ਚੱਲਦੀ, ਜਿਵੇਂ ਉਹ ਪ੍ਰਾਪਰਟੀ ਵੇਚਣ ਵਾਸਤੇ ਮੈਂ ਪਾਉਂਦੀ ਹੁੰਦੀ ਹਾਂ, ਉਹ ਫਿਰ ਪੁੱਛੀ ਜਾਣਗੇ ਸਾਡੇ ਤਾਂ ਜੀ ਅਸੀਂ ਤਾਂ ਦੁਕਾਨ ਵੇਚਣੀ ਆ, ਅਸੀਂ ਤਾਂ ਜੀ ਆਪਦਾ ਮਕਾਨ ਵੇਚਣਾ, ਅਸੀਂ ਤਾਂ ਜੀ ਆਪਦੀ ਆਹ ਚੀਜ਼। ਪ੍ਰਾਪਰਟੀ ਦੇ ਵਿੱਚ ਭਾਈ ਸਾਰਾ ਕੁਝ ਹੀ ਆ ਜਾਂਦਾ ਹੁੰਦਾ ਹੈ ਕਿ ਨਹੀਂ। ਹੁਣ ਤੁਹਾਡਾ ਕੋਈ ਵੀ ਕਾਰੋਬਾਰ ਨਹੀਂ ਚੱਲਦਾ, ਭਾਵੇਂ ਤੁਹਾਡੀ ਕੱਪੜੇ ਦੀ ਦੁਕਾਨ ਆ, ਭਾਵੇਂ ਤੁਹਾਡੀ ਕਰਿਆਨੇ ਦੀ ਦੁਕਾਨ ਆ, ਭਾਵੇਂ ਤੁਹਾਡੀ ਮੈਡੀਕਲ ਦੀ ਦੁਕਾਨ ਆ, ਜਾਂ ਫਿਰ ਚਾਹੇ ਤੁਹਾਡੀ ਹਲਵਾਈ ਦੀ ਦੁਕਾਨ ਕਿਉਂ ਨਹੀਂ ਹੈਗੀ, ਕਈ ਵਾਰੀ ਉਹ ਵੀ ਨਹੀਂ ਚੱਲਦੀ ਹੈਗੀ। ਕਿਸੇ ਵੀ ਕਿਸਮ ਦੀ ਦੁਕਾਨ, ਭਾਵੇਂ ਤੁਸੀਂ ਇਲੈਕਟ੍ਰੋਨਿਕ ਸਮਾਨ ਵੇਚਦੇ ਹੋ, ਕੋਈ ਵੀ ਵੇਚਦੇ ਹੋ, ਮੈਂ ਫੇਰ ਕਹਿੰਦੀ ਹਾਂ ਭਾਈ ਸਾਰੀਆਂ ਦੁਕਾਨਾਂ ਦੇ ਅੰਦਰ ਤੁਸੀਂ ਇੱਕ ਛੋਟਾ ਜਿਹਾ ਕੰਮ ਕਰਨਾ, ਕੱਚਾ ਸੂਤ ਮਿਲਦਾ ਉਹ ਲੈ ਆਉਣਾ, ਬੁੱਧਵਾਰ ਵਾਲੇ ਦਿਨ ਲੈਣਾ ਤੁਸੀਂ। ਇਹ ਕੰਮ ਕਰਨਾ ਕਿੱਦਣ? ਬੁੱਧਵਾਰ ਵਾਲੇ ਦਿਨ। ਬੁੱਧਵਾਰ ਵਾਲੇ ਦਿਨ ਤੁਸੀਂ ਕੇਸਰ ਔਰ ਕੱਚਾ ਸੂਤ ਦੋ ਚੀਜ਼ਾਂ ਲੈ ਲੈਣੀਆਂ ਨੇ। ਹੁਣ ਜਿਹੜਾ ਕੱਚਾ ਧਾਗਾ ਤੁਸੀਂ ਲਿਆ, ਉਹ ਆਪਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਨਾਪਣਾ, ਸਿੱਧਾ ਨਾਪ ਕੇ ਉਹਨੂੰ ਤੁਸੀਂ ਪਹਿਲਾਂ ਉਹਦੀ ਮੋਟੀ ਰੱਸੀ ਜਿਹੀ ਬਣਾ ਲਿਓ, ਪਤਲਾ ਹੋ ਫਿਰ ਤਾਂ ਇਕੱਠਾ ਹੋ ਜਾਊਗਾ। ਥੋੜ੍ਹੀ ਜਿਹੀ ਜਿਵੇਂ ਆਪਣੇ ਰੂੰ ਦੀ ਬੱਤੀ ਹੁੰਦੀ ਆ, ਓਨਾ ਕੁ ਮੋਟਾ ਉਹਨੂੰ ਬਣਾ ਲਿਓ, ਕਈ ਗੇੜ ਦੇ ਲਿਓ, ਫਿਰ ਉਹਨੂੰ ਬਾਅਦ 'ਚ ਮਿਣਿਓ ਸਿਰ ਤੋਂ ਲੈ ਕੇ ਪੈਰਾਂ ਤੱਕ। ਜਿਹੜਾ ਬੰਦਾ ਦੁਕਾਨ 'ਚ ਬਹਿੰਦਾ ਉਹਦਾ, ਇਹ ਨਹੀਂ ਵੀ ਕਿਸੇ ਹੋਰ ਦਾ, ਜਿਹੜਾ ਬੰਦਾ ਦੁਕਾਨ ਚਲਾ ਰਿਹਾ ਜਾਂ ਗੱਡੀ ਚਲਾ ਰਿਹਾ ਉਹਦਾ ਹੀ ਨਾਪ ਲੈਣਾ, ਦੂਜੇ ਦਾ ਨਹੀਂ ਲੈਣਾ। ਜਿਹੜਾ ਦੁੱਧ ਦਾ ਕੰਮ ਕਰਦਾ ਉਸੇ ਦਾ ਹੀ ਨਾਪ ਲੈਣਾ, ਦੂਜੇ ਦਾ ਨਹੀਂ ਲੈਣਾ। ਸਮਝ ਗਏ ਨਾ ਗੱਲ? ਹੁਣ ਕੋਈ ਤੁਹਾਡੀ ਮਸ਼ੀਨ ਨਹੀਂ ਚੱਲਦੀ, ਕੁਛ ਵੀ ਨਹੀਂ ਚੱਲਦਾ, ਭਾਵੇਂ ਤੁਸੀਂ ਸਲੂਨ ਦਾ ਕੰਮ ਕਰਦੇ ਹੋ, ਇਕੱਲੀ ਇਕੱਲੀ ਚੀਜ਼ ਪੁੱਛਦੇ ਨੇ ਵੀ ਆਹ ਜੀ ਆਹ, ਭਾਵੇਂ ਤੁਸੀਂ ਸਿਲਾਈ ਕਢਾਈ ਦਾ ਕੰਮ ਕਰਦੇ ਹੋ, ਭਾਵੇਂ ਤੁਸੀਂ ਨਾਈ ਦੀ ਦੁਕਾਨ ਦਾ ਕੰਮ ਕਰਦੇ ਹੋ, ਕੋਈ ਵੀ, ਭਾਵੇਂ ਤੁਸੀਂ ਚਾਹ ਦੀ ਦੁਕਾਨ ਦਾ ਕੰਮ ਕਰਦੇ ਹੋ, ਹੈਂ। ਕਿ ਮੇਰੇ ਤਾਂ ਇਹ ਜਿਹੜੀ ਮੈਂ ਵੀਡੀਓ ਪਾਉਂਦੀ ਉਹ ਗਰੀਬਾਂ ਵਾਸਤੇ ਆ। ਭਾਈ ਗਰੀਬਾਂ ਦੇ ਕੰਮ ਵੀ ਫਟਾਫਟ ਬਣ ਰਹੇ ਨੇ। ਇਹੋ ਜਿਹੇ ਵੀ ਮੈਸੇਜ ਆਉਂਦੇ ਨੇ ਜਿਨ੍ਹਾਂ ਦੇ ਅੱਜ ਕਹਿੰਦੇ ਸਾਡੇ ਕੋਲੇ ਆਟਾ ਨਹੀਂ ਸੀ ਤਾਂ ਅਸੀਂ ਭੁੱਖੇ ਬੈਠੇ ਸੀ, ਅਸੀਂ ਆਹ ਕੰਮ ਕੀਤਾ, ਰਾਤੋਂ ਰਾਤ ਸਾਡੇ ਕੋਲੇ ਪੈਸੇ ਆ ਗਏ। ਦੇਖੋ, ਰੱਬ ਵੀ ਸਾਰਾ ਕੁਛ ਦੇਖਦਾ, ਝੂਠ ਵੀ ਦੇਖਦਾ, ਸੱਚ ਵੀ ਦੇਖਦਾ। ਕਈ ਲੋਕ ਕਹਿਣਗੇ ਸਾਡਾ ਕਰਜ਼ਾ ਨਹੀਂ ਲਹਿੰਦਾ। ਮੈਂ ਪੁੱਛੂ ਜ਼ਮੀਨ ਕਿੰਨੀ ਹੈ, ਕਹਿੰਦੇ ਨੇ 10 ਕਿੱਲੇ, 15 ਕਿੱਲੇ। ਮੈਂ ਕਿਹਾ ਫਿਰ ਵਿੱਘਾ ਵੇਚ ਕੇ ਲਾਹ ਦਿਓ। ਭਾਈ ਵਿੱਘਾ ਵੇਚ ਕੇ ਲਾਹ ਦਿਓ, ਐਤਕੀ ਵਿੱਘਾ ਵੇਚੂਗੇ। ਹਾਂ, ਇੰਨੀ ਗੱਲ, ਅਗਲੇ ਵਿੱਘਾ ਵੇਚ ਕੇ ਤੁਸੀਂ 2 ਵਿੱਘੇ ਵੇਚ ਕੇ ਲਾਤਾ ਨਾ ਸਾਰਾ ਆਪਦਾ ਕਰਜ਼ਾ। ਮੈਂ ਕਿਹਾ ਅਗਲੇ ਸਾਲ ਨੂੰ 2 ਵਿੱਘੇ ਤੁਸੀਂ ਵੇਚੇ ਸੀ, 4 ਵਿੱਘੇ ਲਵੋਗੇ। ਹਾਂ, ਇਹ ਗੱਲ ਇੱਕ ਨਾ ਇੰਨਾ ਫਰਕ ਤਾਂ ਪੈਂਦਾ ਜ਼ਰੂਰ ਵੀ ਕਰਜ਼ਾ ਵੀ ਤੁਹਾਡਾ ਲਹਿ ਗਿਆ ਤੇ ਤੁਸੀਂ ਗਾਹਾਂ ਨੂੰ ਤੁਹਾਡੇ ਕੋਲੇ ਬਚਤ ਹੋਣੀ ਸ਼ੁਰੂ ਹੋ ਗਈ। ਜਿਹੜਾ ਤੁਹਾਡੇ ਕੋਲ ਅੱਜ ਤੱਕ ਤੁਸੀਂ ਜ਼ਮੀਨ ਨਹੀਂ ਸੀ ਨਾ ਲਈ ਕਦੇ, ਮੈਂ ਗਰੰਟੀ ਨਾਲ ਕਹਿੰਦੀ ਹਾਂ, ਜਿਹਦੇ ਕੋਲੇ ਜ਼ਮੀਨ ਆ, ਕਰਜ਼ਾ ਸਿਰ ਚੜ੍ਹਿਆ ਹੋਇਆ, ਉਹ ਥੋੜ੍ਹਾ ਜਿਹਾ ਵੇਚ ਕੇ ਲਾਹ ਦਿਓ। ਹਾਂ, ਜਿੰਨੀ ਤੁਸੀਂ ਅੱਜ ਵੇਚਦੇ, ਮੈਂ ਇਹ ਗਰੰਟੀ ਨਾਲ ਜ਼ਰੂਰ ਕਹਿੰਦੀ ਹਾਂ ਵੀ ਅਗਲੇ ਸਾਲ ਨੂੰ ਇਹਤੋਂ ਦੁੱਗਣੀ ਲਵੋਗੇ। ਕਿਉਂ ਇਹ ਕੰਮ ਜਦੋਂ ਤੁਸੀਂ ਕਰ ਲਓਗੇ, ਤੁਹਾਡੇ ਘਰ ਦੇ ਵਿੱਚ ਪੈਸੇ ਨੇ ਟਿਕਣਾ ਸ਼ੁਰੂ ਹੋ ਜਾਣਾ। ਤੁਹਾਡੇ ਜਿਹੜੇ ਨਜਾਇਜ਼ ਪੈਸੇ ਚੱਲਦੇ ਸੀ ਉਹ ਬੰਦ ਹੋ ਜਾਣੇ ਨੇ। ਜੇਕਰ ਤਾਂ ਹੀ ਮੈਂ ਰੋਜ਼ ਵੀਡੀਓ ਪੈਸਿਆਂ ਤੋਂ ਜ਼ਿਆਦਾ ਪਾਉਣੀ ਕਿ ਲੋਕੀ ਪੈਸਿਆਂ ਤੋਂ ਜ਼ਿਆਦਾ ਪਰੇਸ਼ਾਨ ਨੇ, ਕੰਮਕਾਰ ਚੱਲਦੇ ਹੈ ਨਹੀਂਗੇ ਕਿ ਨਹੀਂ? ਕੰਮਕਾਰ ਚੱਲਦਾ ਅੱਜ ਕੱਲ੍ਹ ਜਰਦਾ ਨਹੀਂ ਕੋਈ ਕਿਸੇ ਦਾ ਕੰਮ ਨੂੰ ਦੇਖ ਕੇ। ਜੇ ਕਿਸੇ ਦੇ ਚਾਰ ਗਾਹਕ ਆ ਗਏ ਨਾ, ਦੂਜੇ ਨੇ ਆਏ ਬੈਠੇ ਨੇ ਦੇਖੀ ਨਾ ਮੇਰੀ ਆਇਆ ਨਹੀਂ, ਜਾਂ ਅੱਜ ਇਹਦੀ ਦੁਕਾਨ ਤੇ ਕਿਉਂ ਇੰਨੇ ਗਾਹਕ ਆ ਗਏ, ਤਾਂ ਰਾਤੋਂ ਰਾਤ ਉਹਨੇ ਪਤਾ ਨਹੀਂ ਕੀ ਜੰਤਰ ਮੰਤਰ ਕਰਵਾ ਲੈਣਾ ਕਿਸੇ ਕੋਲ। ਬੁਰਾ ਕਰਨ ਵਾਲੇ ਬਹੁਤ ਜ਼ਿਆਦਾ ਬੈਠੇ ਨੇ।
ਬੁਰਾ ਹੁੰਦਾ ਵੀ ਛੇਤੀ ਆ, ਭਲਾ ਹੌਲੀ ਹੌਲੀ ਹੁੰਦਾ ਵਾ। ਦੇਖੋ, ਟਾਈਮ ਜ਼ਰੂਰ ਲੱਗਦਾ, ਫਾਇਦਾ ਜ਼ਰੂਰ ਹੁੰਦਾ। ਹੁਣ ਤੁਸੀਂ ਕੀ ਕਰਨਾ, ਉੱਥੇ ਲੈ ਕੇ ਆਉਣਾ ਤੁਹਾਨੂੰ ਬੁੱਧਵਾਰ ਵਾਲੇ ਦਿਨ। ਤੁਸੀਂ ਕੇਸਰ ਲੈਣਾ ਤੇ ਕੱਚਾ ਸੂਤ ਸਿਰ ਤੋਂ ਲੈ ਕੇ ਪੈਰਾਂ ਤੱਕ ਨਾਪ ਲੈਣਾ। ਨਾਪ ਕੇ ਇਹਨੂੰ ਰਾਤ ਨੂੰ, ਬੁੱਧਵਾਰ ਦੀ ਰਾਤ ਨੂੰ ਕਿਸੇ ਵੀ ਭਾਂਡੇ ਦੇ ਵਿੱਚ ਕੇਸਰ ਪਾਓ, ਵਿੱਚ ਪਾਣੀ ਪਾਓ, ਕੇਸਰ ਨੂੰ ਥੋੜ੍ਹਾ ਜਿਹਾ ਐਂ ਜੇ ਕਰ ਲਓ ਕਿ ਉਹਦਾ ਰੰਗ ਜਿਹਾ ਛੱਡ ਦੇਵੇ ਉਹ ਬਰੀਕ ਬਰੀਕ ਜਿਹਾ। ਇਸ ਤਰ੍ਹਾਂ ਭਿੱਜਣ ਪਾਣੀ 'ਚ ਪਾਉਣ ਤੋਂ ਬਾਅਦ ਉਹਨੂੰ ਐਂ ਘੋਲ ਲਓ। ਫਿਰ ਇਹ ਜਿਹੜਾ ਸੂਤ ਆ, ਜਿਹੜਾ ਸਿਰ ਤੋਂ ਲੈ ਕੇ ਪੈਰਾਂ ਤੱਕ ਨਾਪਿਆ ਤੁਸੀਂ, ਉਸ ਭਾਂਡੇ ਵਿੱਚ ਪਾ ਲਓ। ਹੁਣ ਭਾਂਡੇ ਵਿੱਚ ਪਾਉਣ ਤੋਂ ਬਾਅਦ ਤੁਸੀਂ ਸਵੇਰੇ ਵੀਰਵਾਰ ਦੀ ਸਵੇਰ ਨੂੰ, ਧਿਆਨ ਨਾਲ ਸੁਣੋ, ਵੀਰਵਾਰ ਦੀ ਸਵੇਰ ਨੂੰ ਤੁਸੀਂ ਉਹ ਸੂਤ ਕੱਢਣਾ, ਕੱਢ ਕੇ ਸਿੱਧਾ ਹੀ ਸੁੱਕਣਾ ਪਾ ਦੇਣਾ। ਉਹਨੂੰ ਵਿੰਗਾ ਤਿੰਗਾ ਕੋਈ ਗੱਠ ਨਹੀਂ ਦੇਣੀ, ਕੁਛ ਨਹੀਂ ਕਰਨਾ। ਜਦੋਂ ਇਹ ਸੂਤ ਸੁੱਕ ਗਿਆ, ਹੁਣ ਤੁਸੀਂ ਕੀ ਕਰਨਾ, ਇਸ ਸੂਤ ਨੂੰ ਜਿਹੜਾ ਤੁਹਾਡੀ ਦੁਕਾਨ ਦਾ, ਫੈਕਟਰੀ ਦਾ ਕੋਈ ਵੀ ਗੇਟ ਆ, ਉਹਦੇ ਅੰਦਰਲੇ ਪਾਸੇ ਬੰਨ੍ਹ ਲੈਣਾ। ਬੰਨ੍ਹਣ ਤੋਂ ਬਾਅਦ ਕੋਈ ਉਹਨੂੰ ਹੋਰ ਗੱਠ ਨਹੀਂ ਦੇਣੀ, ਮੇਖ ਮੇਖ ਗੱਡ ਕੇ ਇੰਨਾ ਹੀ ਕੰਮ ਕਰਨਾ। ਦੇਖਿਓ ਦੁਕਾਨ ਕਿਵੇਂ ਚੱਲੂ, ਗਾਹਕ ਤੇ ਗਾਹਕ ਆਊ, ਸਾਂਭਣਾ ਔਖਾ ਹੋ ਜਾਊਗਾ।